ਹਾਂਜੀ ਨਿਆਣਿਆਂ ਨਾਲ ਤੁਸੀਂ ਵੀ ਆਰੇ ਲੱਗ ਗਏ ਹੋ।
ਮੈਂ ਵੀ ਨੂੰ ਡਿਆ ਖੜਾਉਣ ਨਾਲ।
ਕਿੱਡਾ ਸੋਹਣਾ ਲੱਗਣ ਡਿਆ ਵਾ ਖੇਡਦਾ।
ਇਹ ਗਿਆ ਹੀ ਨਹੀਂ ਤਾਂ ਜੀ ਨਹੀਂ ਕੀਤਾ ਜਾਣ ਨੂੰ। ਵੀਡੀਓ ਬਣਾਉਣ ਆਇਆ ਸੀ ਨਾਲ ਇਹਨੂੰ ਲੈ ਕੇ ਆਈ ਤੇ ਇੱਥੇ ਲੱਗ ਪਿਆ ਸ਼ੇਰ ਦੇ ਨਾਲ ਹੀ ਖੇਡਣ ਲੱਗ ਪਿਆ ਬਲੂਨ ਨਾਲ।
ਉਹਨਾਂ ਨੇ ਕਾਫੀ ਚਿਰ ਆਵਾਜ਼ਾਂ ਵੀ ਮਾਰੀਆਂ। ਇਹ ਆ ਜਾ ਸਾਹਿਬ ਆ ਜਾ ਆਂਦਾ ਜਾਓ ਜਾਓ ਤੁਸੀਂ ਜਾਓ।
ਉਹ ਉਹ ਬਾਹਰ ਆਵਾਜ਼ਾਂ ਮਾਰਨ ਦੇ ਖੜ ਕੇ ਇਹ ਉਲੇ ਲੁੱਕ ਗਿਆ। ਆਂਦਾ ਮੈਂ ਨਹੀਂ ਜਾਣਾ ਤੁਹਾਡੇ ਨਾਲ। ਇੱਥੇ ਖੇਡਣਾ
ਨਿਆਣੇ ਨੂੰ ਨਿਆਣੇ ਨਾਲ ਯਾਰ ਹੁੰਦਾ ਵੇਖ ਲਾ।
ਆਪਣਾ ਹੀ ਚਾਅ ਵਾ ਜੀ ਕਰੇ ਤੇ ਭਾਵੇਂ ਚੁੱਪ ਕਰਕੇ ਆਣ ਕੇ ਬੈਠਾ ਰਹੇ ਤੇ ਜੀ ਕਰੇ ਤੇ ਖੇਡਣ ਡਿਆ ਵੇ ਭਾਵੇਂ ਰੱਜ ਕੇ। ਸੁਣਿਆ ਵਾਲੇ ਪੂਰਾ ਆਪਣੀ ਮਸਤੀ 'ਚ ਲੱਗਾ ਵਾ ਖੇਡਣ ਡਿਆ ਵਾ।
ਇਹਨੂੰ ਭੇਜਦਾ ਸ਼ਾਮਾਂ ਤੱਕ ਖੇਡਦਾ ਰਹੇ ਇਹਨੂੰ ਮਾਂ ਦਾ ਚੇਤਾ ਵੀ ਨਹੀਂ ਆਉਣਾ ਪਿਓ ਦਾ ਵੀ ਨਹੀਂ ਚੇਤਾ ਆਉਣਾ।
ਅੰਦਰ ਲੈ ਕੇ ਸ਼ਰੀ ਫਿਰ ਉਹਨੂੰ ਖੜਾ ਆਪ ਖੇਡਣ ਡਿਆ
ਜੇ ਮੇਰੀ ਗੱਲ ਸੁਣ ਜੇ ਹੁਣੇ ਬੈਲੂਨ ਫਟ ਗਿਆ ਨਾ ਫਿਰ ਇਹਨੂੰ ਚੇਤਾ ਆਉਣਾ ਵੀ ਮੰਮੀ ਕਿੱਥੇ ਆ।
ਆਹ ਉਹੀ ਗੱਲ ਵਾਕਈ। ਫਿਰ ਇਹਨੇ ਝੱਟ ਆਖਣਾ ਮੈਨੂੰ ਛੱਡੋ ਜਾ ਕੇ ਹੁਣ। ਹੈ ਮੰਮੀ ਕੋ ਜਾਣਾ?
ਜਦੋਂ ਹੀ
ਹੈ? ਸਭ ਜਾਣਾ ਮੰਮੀ ਕੋ? ਸਾਹਿਬ ਮੰਮੀ ਕੋ ਜਾਣਾ?
ਨਹੀਂ ਨਹੀਂ।
ਚੱਲ ਫਿਰ ਖੇਡ
ਖੇਦੀ
ਆਪੇ ਸਾਡੇ ਕੋਲ ਥੋੜਾ ਜਿਹਾ ਝੱਕਦਾ ਵਾ ਹਨਾ ਜਦੋਂ ਇਹ ਵਿੱਚ ਆ ਜਾਂਦੇ ਇਹ ਤੇ ਉਹਨਾਂ ਬੜਾ ਨਹੀਂ ਖੇਡਦਾ।
ਹਮ, ਸ਼ਹਿਰਾਜ ਨਾਲ ਖੁੱਲ ਕੇ। ਇਹਦੇ ਨਾਲ ਖੁੱਲ ਕੇ ਰਿਆ ਖੇਡਣ। ਸ਼ਰੀ ਨੂੰ ਬ- ਲਿਆ।
ਇਹ ਗਿਆ ਹੀ ਨਹੀਂ ਆ। ਆਂਦਾ ਨਹੀਂ ਜਾਣਾ।
ਓਏ ਉੱਥੇ ਖਲੋ ਕੇ ਆਵਾਜ਼ਾਂ ਮਾਰਦੇ ਰਹੇ ਸਾਹਿਬ ਚੱਲ ਤੇ ਸਾਹਿਬ ਆਂਦਾ ਨਹੀਂ ਨਹੀਂ ਜਾਣਾ
ਲੈ
ਉਹ ਪਿਆ ਬਲੂਨ ਇੱਕ ਖਾਂ ਵਿੱਚ ਪਿਆ।
ਕਦੀ ਪੁੱਤ ਬੋਲਾ ਖੇਡਦਾ ਕਦੀ ਬਲੂਨ ਨਾ
ਉੱਥੇ ਖੇਡਦਾ ਵਿੱਚ ਖੇਡਦਾ ਵਿੱਚ ਖੇਡਦਾ।
ਆਜਾ
ਸਾਹਿਬ ਪਾਪਾ ਕੋ ਜਾਣਾ? ਉਹ ਸਾਹਿਬ।
ਆਜਾ ਆਜਾ
ਉਹ ਇਹ ਬਲੂਨ ਇੱਥੇ ਖੇਡੋ ਪੁੱਤ। ਸ਼ੇਰ ਤੂੰ ਵੀ ਚੱਪਲਾਂ ਲਾ ਦੇ ਪੁੱਤ।
ਆਹ, ਬੋਲਾ
ਉਹ ਤੇ ਟੰਗਿਆ ਗਿਆ ਈ।
ਆਜਾ ਸਾਹਿਬ
ਜਦੋਂ ਬੀ ਕਰ ਜਾਂਦੇ ਨਾ ਬੂਟੇ ਆਪਣੇ ਆਪ ਚੁੱਕਣ ਡੈ ਪੈਂਦੇ ਆ।
ਆ ਜਾ ਪੁੱਤ ਆ ਜਾ।
ਆਜਾ ਓਏ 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 ਤੋੜ ਤਾ ਤੋੜ ਤਾ
ਉਹਨੂੰ ਖੜਾ ਕਰ ਦੇ ਫੁੱਲ ਨੂੰ। ਚੱਲ।
ਹਾਂ
ਓਏ ਚੱਲ ਛੱਡ ਦੇ।
ਆਜਾ ਆਇਓ ਸਾਹਿਬ ਆਈ
ਠਾਹ ਠਾਹ ਟੁਕਿਆ ਜਾਣਾ ਇਹ।
ਇਹ ਦਾਲ ਨਾਲ ਫਿੱਕੇ ਚੌਲ ਥੋੜੀ ਜਿਹੀ ਦਾਲ ਪਈ ਸੀ ਮੰਨਤ ਆਂਦੀ ਆ ਵੀ ਚੌਲ ਖਾਣੇ ਫਿੱਕੇ
ਏ ਟਿਟੂ ਅਲੇ ਮਾਰ ਮਾਰ
ਚੌਲ ਉਹਨਾਂ ਨੇ ਖਾਦੇ ਉਹਨਾਂ ਨੇ ਬੜੇ ਪਸੰਦ ਕੀਤੇ।
ਫਿੱਕੇ ਤੇ ਮੁੱਕ ਵੀ ਗਏ ਆ ਸਵਾਦ ਹੀ ਬੜੇ ਬਣੇ ਸੀ। ਖਾ ਲਏ ਤੇ ਸਹੀ ਨਹੀਂ ਹੁਣ ਫਿੱਕੇ ਚੌਲ ਦਾਲ ਨਾਲ।
ਹੁਣ ਫੇਰ ਉਹੀ?
ਖੇਦੋ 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 ਮਾਰ ਜ਼ੋਰ ਨਾਲ
ਤੁਸੀਂ ਵੀ ਖਾਦੇ ਆ? ਹੈ ਹੈ ਹੀ ਸਵਾਦ ਆ ਨਾ। ਚੱਲ
ਵਾਕਈ ਮੈਂ ਨਹੀਂ ਹੈ ਵੀ ਅਜੇ ਤੱਕ ਟਰਾਈ ਕਰਨੀ
ਵਧੀਆ ਬਣੇ ਹਨਾ ਫੇਰ ਬਣਾਵਾਂਗੇ ਕਿਸੇ ਦਿਨ।
ਹੁਣ ਇਹੋ ਜਿਹੇ ਬਣਾਇਆ ਕਰਨੇ ਆ। ਇੱਕ ਤੇ ਇਹ ਆ ਵੀ ਅਹ, ਸਿਹਤ ਵਾਸਤੇ ਵਧੀਆ ਹਨਾ
ਔਰ ਟੰਗੇ ਆ ਗਿਆ ਈ
ਹੂੰ
ਸਬਜ਼ੀਆਂ ਕੱਚੀਆਂ ਕੱਚੀਆਂ ਥੋੜੀਆਂ ਰਹਿਣ ਤੇ ਹਲਦੀ ਆ। ਤੇ ਇਹ ਕੁੰਜ ਵੀ ਸਵਾਦ ਵੀ ਜ਼ਿਆਦਾ ਬਣਦੇ ਆ।
ਪਤਾ ਤੇ ਹੁਣ ਲੱਗਣਾ ਵਾ ਕੀ ਭਾਅ ਵਿਕਦੀ ਆ ਉਹ ਬਲੂਨ ਫਟ ਗਿਆ ਵਾ।
ਕਿੱਥੇ ਗਿਆ ਬਲੂਨ
ਬਲੂਨ ਕਿੱਥੇ ਗਿਆ ਵਾ?
ਫਟ ਗਿਆ ਫਟ ਗਿਆ।
ਬਲੂਨ ਕਿੱਥੇ ਗਿਆ ਪੁੱਤ? ਬਲੂਨ ਕਿੱਥੇ ਆ?
ਫਟ ਗਿਆ।
ਓਈ ਆ। ਬਸ ਹੁਣ ਯਾਦ ਆਉਣੀ ਮਾਂ।
ਆਜਾ ਪੁੱਤ ਬੋਲਾ ਖੇਡੀਏ। ਪੁੱਤ ਬੋਲਾ।
ਸ਼ੈਰੀ ਨੇ ਲਾ ਲੈਣਾ ਆਰੇ ਫੇਰ ਕਿਸੇ ਨਾ ਕਿਸੇ ਬਹਾਨੇ।
ਪੁੱਤ ਇਹਨੂੰ ਲਾ ਖੇਡੇ। ਉਹ ਗੁਬਾਰਾ ਪਾੜ ਗਿਆ ਵਾ ਤੇ ਹੁਣ ਸ਼ੈਰੀ ਹੁਣਾਂ ਨੇ ਦਸਤਾਰਬੰਦੀ ਕਰਨੀ ਸ਼ੁਰੂ ਕਰਤੀ ਹੈ ਇੱਕ ਗੱਲ ਆ ਵੀ ਆਪਣਾ ਸ਼ੈਰੀ ਦਾ ਸਿਰ ਸਿਰ ਨੰਗਾ ਵਾ ਉਹਦੇ ਡਿਆ ਬੰਨਣ। ਸ਼ੈਰੀ ਆਪਣਾ ਤੇਰਾ ਆਪਣੀ ਦਸਤਾਰ।
ਚਾਚਾ ਕਿੱਥੇ ਦੀ ਤਿਆਰੀ ਕਰ ਲਈ ਆ?
ਮੈਂ ਹਰਚੋਲ ਚੱਲਿਆ।
ਹਰਚੋਲ ਕੀ ਆ?
ਹਰਚੋਲ ਸੌਦਾ ਪੱਤਾ ਲੈਣ ਚੱਲਿਆ।
ਬਣਾਉਣੀ ਪਾ ਕੇ ਕੋਚ ਸਾਹਿਬ ਆਏ ਆ।
ਨਹੀਂ ਕੋਚ ਸਾਹਿਬ ਆਏ ਪੱਗ ਕੋਚ ਸਾਹਿਬ ਦਾ ਆਪਣਾ ਸਿਰ ਤੇ ਨੰਗਾ ਵਾ।
ਤਾਂ ਇਹ ਆਖਣਾ ਵੀ ਆਪਣਾ ਸਿਰ ਨੰਗਾ ਵਾ। ਇਹਦਾ ਵੀ ਉੱਤੋਂ ਨੰਗਾ ਹੀ ਰੱਖਿਆ ਵਾ।
ਉਹ ਲੈ ਉਹਦਾ ਮਗਲਾ ਲੜ ਵੀ ਖਿੱਚਣ ਤੇ ਸਿਰ ਨੰਗਾ।
ਸਿਰ- ਸਿਰ ਨੰਗਾ ਵਾ। ਹੈ? ਸਾਹਿਬ ਠੀਕ ਆ? ਹੈ? ਸੋਹਣੀ ਲੱਗਣ ਡਈ।
ਮਗਲਾ ਲੜ ਮਗਲਾ ਲੜ ਦਿੱਤਾ ਵਾ ਤੇ ਦੇਖੋ ਸਿਰ ਨੰਗਾ।
ਹਨਾ? ਚੱਲ।
ਹੈਲੋ ਉਹ ਪੱਗ ਤੇ ਬੰਨ੍ਹਤੀ ਉੱਤੋਂ ਦੀ ਚਿੜੀ ਲੰਘ ਗਈ ਤੇ ਨੰਗਾ ਰਹਿ- ਨਿੱਕਾ ਰਹਿ ਜਾਣਾ ਵਾ।
ਉਹ ਚਿੜੀ ਲੰਘ ਜਾਂਦੀ ਸੱਚੀ ਨਾ ਬੰਦਰ ਆ ਜਾਂਦਾ ਭਾ ਨਿੱਕਾ?
ਉਹ ਨਿੱਕਾ ਰਹਿ ਜਾਂਦਾ ਚਿੜੀ ਲੰਘ ਜੇ ਤੇ।
ਹਾਂ
ਜਾਂ ਫਿਰ ਦੋਵਾਂ ਤੋਂ ਨੰਗਾ ਦੋ।
ਇਹ ਤੋਂ ਤੇ ਨੰਗੀ ਆ ਤੇ।
ਚਲੋ।
ਇਹ ਵੀ ਕਿੱਡਾ ਰਿਵਾਜ ਹੁੰਦਾ ਨਾ ਚਿੜੀ ਲੰਘ ਗਈ ਤੇ ਨਿੱਕਾ ਰਹਿ ਜਾਣਾ। ਪਹਿਲਾਂ ਪੱਗ ਨਹੀਂ ਬੰਨ੍ਹਣੀ। ਤਿਆਰੀ ਕਰ ਲਈ ਆ?
ਹਾਂਜੀ ਮੈਂ ਕਿਹਾ ਪ੍ਰਾਹੁਣਾ ਘਰ ਆਇਆ ਖੇਡਣ ਵਾਸਤੇ ਤੇ ਵਿਚਾਰੇ ਨੂੰ ਕੁਛ ਖਵਾ ਦਈਏ।
ਪ੍ਰਾਹੁਣੇ ਦਾ ਪੱਜ ਤੇ ਆਪਣਾ ਰੱਜ।
ਉਹਨੇ ਵਿਚਾਰੇ ਨੇ ਭਾਵੇਂ ਕੁਛ ਖਾਏ ਨਾ।
ਉਹ ਭਾਵੇਂ ਇੱਕ ਬ੍ਰੈਡ ਵੀ ਨਾ ਖਾਏ।
ਪਰ ਇਹ ਆ ਵੀ ਆਪਣੇ ਨਿਆਣਿਆਂ ਦਾ ਦਾਅ ਲੱਗਾ ਵਾ। ਵਾ। ਛੁੱਟੀਆਂ ਆਈਆਂ ਤਿੰਨ ਉਹਨਾਂ ਨੂੰ ਕੋਈ ਨਾ ਕੁਛ ਖਾਣ ਨੂੰ ਮਿਲ ਜਾਂਦਾ ਉਦਾਂ ਉਹ ਸਵਖਤੇ ਸਕੂਲ ਚਲ ਜਾਂਦੇ ਨੇ ਤੇ ਮੇਰਾ ਵੀ ਕੁਛ ਬਣਾਉਣ ਨੂੰ ਦਿਲ ਨਹੀਂ ਕਰਦਾ ਮਗਰੋਂ ਵੀ ਕੀ ਬਣਾਉਣਾ ਵਾ ਬੱਚੇ ਤਾਂ ਸਕੂਲ ਗਏ ਆ ਤੇ ਆਪਾਂ ਫਿਰ ਦੋਵੇਂ ਜਾਣੇ ਕੁਛ ਜੀ ਨਹੀਂ ਕਰਦਾ ਕੁਛ ਖਾਸ ਬਣਾਉਣ ਨੂੰ। ਤੇ ਤਾਂ ਕਰਕੇ ਹੁਣ ਅੱਜ ਬੱਚਿਆਂ ਨੂੰ ਛੁੱਟੀ ਸੀ ਤੇ ਕੱਲ੍ਹ ਵੀ ਛੁੱਟੀ ਆ ਤੇ ਹੁਣ ਲਗਾਤਾਰ ਇਹਨਾਂ ਦਾ ਦਾਅ ਲੱਗਣ ਡਿਆ
ਆਓ ਦਿਖਾਈ ਸੈਂਡਵਿਚ ਹਾਰਟ ਟੂ ਹਾਰਟ ਹੁੰਦਾ।
ਆ ਆਹੋ ਵਿਚਾਰੇ ਇਹਨੂੰ ਨਾ ਜਦੋਂ ਦਾ ਮਿਲਿਆ ਵਾ ਮਸਾਂ ਹੀ ਦੋ ਚਾਰ ਵਾਰੀ ਵਰਤਿਆ ਵਾ ਤੇ ਏਦਾਂ ਹੀ ਬੈੱਡ 'ਚ ਰੱਖ ਛੱਡਿਆ ਸੀ।
ਇਹ ਮਿਲਿਆ ਪਤਾ ਕਦੋਂ ਆ? ਇਹ ਮਿਲਿਆ ਜਦੋਂ ਆਪਾਂ ਕਿਚਨ ਤਿਆਰ ਕਰਵਾਈ ਨਾ ਸਾਰੀ ਰਸੋਈ।
ਹਾਂ
ਉਦੋਂ ਵਲੌਗ ਉਹਨਾਂ ਨੇ ਬਣਾਇਆ ਸੀ ਤੇ ਅ, ਪਾਇਆ ਵੀ ਹੈਗਾ ਵਲੌਗ।
ਉਦੋਂ ਜਗੀਰਦਾਰ ਤੋਂ ਬਾਅਦ ਚ ਕਿਚਨ ਤਿਆਰ ਹੋਈ ਸੀ ਫਿਰ ਇਹ ਇਹ ਮਿਲਿਆ ਸੀ ਗਿਫਟ ਮਿਲਿਆ ਸੀ।
ਹਾਂ।
ਤੇ ਉਦੋਂ ਇਹ- ਜਦੋਂ ਮਿਲਿਆ ਸੀ ਨਵਾਂ ਨਵਾਂ ਉਦੋਂ ਬਣਾਇਆ ਸੀ। ਇਹਦੇ ਵਿੱਚ ਸੈਂਡਵਿਚ ਤੇ ਜਾਂ ਇੱਕ ਅੱਧੀ ਵਾਰੀ ਫੇਰ ਬਣਾਏ ਸੀ। ਬਸ ਉਦੋਂ ਦੇ ਬੈੱਡ 'ਚ ਪਿਆ ਵਿਚਾਰਾ। ਤੇ ਮੈਂ ਕਿਹਾ ਚੱਲ ਇੱਕ ਵਾਰੀ ਫੇਰ ਹੁਣ ਚਲਾ ਕੇ ਵੇਖ ਲਈਏ ਹੋਰ ਭਾਵੇਂ ਇਹਨੂੰ ਜੰਗ ਹੀ ਲੱਗ ਜੇ ਪਏ ਪਏ ਨੂੰ।
ਇੱਕ ਫੇਰ ਚਲਾ ਲੈਂਦੇ ਕਰੀ ਨੂੰ ਨਹੀਂ ਚੱਲ ਜੂਗਾ
ਤੇ ਬਸ ਹੁਣ ਆਹ ਸਮਾਨ ਤਿਆਰ ਹੋ ਗਿਆ। ਉਧਰੋਂ ਆ ਸੌਸ ਵੀ ਹੈਗੀ ਸੀ।
ਸਾਰਾ ਕੁਝ ਹੈਗਾ ਘਰ ਚੱਲ ਤੇ ਖਵਾਲਦੇ ਆ ਪ੍ਰਾਹੁਣੇ ਨੂੰ ਪ੍ਰਾਹੁਣਾ ਕਿੱਥੇ ਆ?
ਆ ਵੀ ਹੈਗਾ ਵਾ ਘਰ ਪਿਆ ਸੀ ਚੱਲ ਹੁਣ ਪ੍ਰਾਹੁਣਾ ਹੋਣਾ ਕਿੱਥੇ?
ਪ੍ਰਾਹੁਣਾ ਜੀ ਹੁਣ ਜਾਇਆ ਨਾ ਰੋਣਾ ਡੈ ਪਿਓ ਹੁਣ ਖਾ ਕੇ ਜਾਵਾਂਗੇ।
ਮੈਂ ਕਿਹਾ ਹੋਰ ਨਾ ਨਾ ਹੋਏ ਪ੍ਰਾਹੁਣਾ ਵੀ ਆਖੇ ਤੇ ਪ੍ਰਾਹੁਣੇ ਦੇ ਮਾਂ ਪਿਓ ਵੀ ਆਖੇ ਵੀ ਸਾਡੇ ਮੁੰਡੇ ਨੂੰ।
ਕੋ ਖਵਾਇਆ ਨਹੀਂ ਆ।
ਕੋਈ ਖਵਾਇਆ ਨਹੀਂ ਭੁੱਖੇ ਨੂੰ ਧਰਤਾ ਅਸੀਂ ਪੂਰੀ ਰੀਝ ਨਾਲ ਅਗਲੇ ਦੀ।
ਚਲੋ। ਬਣਾ ਲਓ ਫਿਰ।
ਖਵਾਲਦੇ ਇਹਨੂੰ ਹਾਂਜੀ।
ਇਹਦੇ ਲੱਗਣੇ ਠੰਡੇ ਆ ਆ ਸੈਂਡਵਿਚ ਮੇਕਰ ਦੇ। ਤੇ ਲਾਈਟ ਬੰਦ ਆ।
ਮਹਾਂ ਹੀ
ਲਾਈਟ ਤੋਂ ਬਗੈਰ ਚੱਲਣਾ ਨਹੀਂ ਮੇਰੇ ਖਿਆਲ ਇਨਵਰਟਰ ਤੇ ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ। ਪਰ ਤਵੇ ਤੇ ਬਣਾਉਣੇ ਪੈਣੇ ਦੇਸੀ ਤਰੀਕੇ ਨਾਲ ਹੀ।
ਨਹੀਂ ਤਵੇ ਤੇ ਬਣਾਉਣੇ ਪੈਣੇ।
ਤੇ ਦੱਸ ਦੇ ਵੀ ਇਹਦੇ ਵਿੱਚ ਕੀ ਕੀ ਪਿਆ ਵੀ ਦੱਸ ਦੇ। ਸ਼ੇਅਰ ਕਰਨੇ ਨਹੀਂ ਨਾ
ਇਹਦੇ ਵਿੱਚ ਇੰਨਾ ਕੁਛ ਖਾਸ ਨਹੀਂ ਆ ਬਸ ਆਮ ਸਬਜ਼ੀਆਂ ਪਿਆਜ਼ ਪਾਏ ਆ ਬਰੀਕ ਬਰੀਕ ਕੱਟੇ ਆ ਪਿਆਜ਼। ਤੇ ਬਰੀਕ ਬਰੀਕ ਟਮਾਟਰ ਕੱਟੇ ਆ ਤੇ ਸ਼ਿਮਲਾ ਮਿਰਚ ਤੇ ਬੰਦ ਗੋਭੀ ਜਿਹੜੀ ਉਹ ਕ੍ਰਸ਼ ਕੀਤੇ ਆ ਤੇ ਹੋਰ ਨਮਕ ਆਪਣੇ ਹਿਸਾਬ ਨਾਲ ਨਮਕ ਮਿਰਚ ਪਾਇਆ ਵਾ ਤੇ ਆਹ ਪਾਇਆ ਜਿਹੜੇ ਦੋਨੋਂ ਡੱਬੀਆਂ ਥੋੜਾ ਥੋੜਾ
ਤੇ ਇਹ ਜਦੋਂ ਕੋ ਨੂੰ ਭਾਵੇਂ ਬਣਨੇ ਆ ਜਿਹਨੂੰ ਭਾਵੇਂ ਰੋਣ ਡਿਆ ਪਏ ਤੇ ਘਰ ਜਾਣਾ ਵਾ।
ਇੱਕ ਵਾਰੀ ਤੇ ਆ ਗਿਆ ਤੇ ਉਹਨੂੰ ਭੁੱਖ ਲੱਗੀ ਹੋਣੀ ਆ ਤੇ ਫਿਰ ਮੈਂ ਬ੍ਰੈਡ ਹੁਣ ਇੱਕ ਵਾਰੀ ਫੜਾਇਆ ਏਦਾਂ ਮੈਂ ਕਿਹਾ ਸੈਂਡਵਿਚ ਬਣਾ ਕੇ ਫਿਰ ਖਵਾਲਦੀ ਆ।
ਹੋ ਗਈ ਤਿਆਰੀ ਤੇ ਲਾਈਟ ਵੀ ਆ ਗਈ ਆ। ਇਹਦੀ ਕਿਸਮਤ ਖੁੱਲ੍ਹ ਗਈ ਅੱਜ। ਹਾਂਜੀ।
ਉਹਨਾਂ ਦਾ ਆਪਣਾ ਹੀ ਨਹੀਂ ਦਿਲ ਲੱਗਣ ਡਿਆ ਉਹਦਾ ਤਾਂ ਵਿਚਾਰੇ ਦਾ ਲੱਗਾ ਜੇ।
ਸਾਹਿਬ ਨੂੰ ਲੈਣ ਨਹੀਂ ਆਏ ਜਾ ਬੂਹਾ ਜਾ ਬੂਹਾ ਖੋਲ
ਭਾਵੇਂ ਸੰਦੀਪ ਦੀਦੀ ਹੋਏ। ਅਸੀਂ ਸੋਚਣ ਡਏ ਵੀ ਖਰੇ ਇਹਨੂੰ ਲੈਣ ਆ ਗਏ ਸਾਹਿਬ ਨੂੰ ਪਰ ਨਹੀਂ ਉਹ ਭਾਜੀ ਹੁਣੀ ਵੀਡੀਓ ਬਣਾਉਣ ਆਏ। ਤੇ ਚਲੋ ਜਿਹਦੇ ਜਿਹਦੇ ਕਰਮਾਂ 'ਚ ਹੋਏ ਉਹਨਾਂ ਉਹਨਾਂ ਦੇ ਆਉਣਾ ਹੁਣ ਅੱਗੇ ਕਬਲ ਵਿੱਕੀ ਭਾਜੀ ਹੁਣੀ ਸੀ ਉਹਨਾਂ ਦੇ ਕਰਮਾਂ 'ਚ ਚੌਲ ਸੀ ਤੇ ਹੁਣ ਇਹਨਾਂ ਦੇ ਕਰਮਾਂ 'ਚ ਸੈਂਡਵਿਚ ਹੋਣਗੇ। ਵਧੀਆ ਮੰਨਤ ਹਾਂਜੀ। ਚਲੋ ਟੀਮ ਆ ਗਈ ਜੀ ਆਪਣੀ ਉਹ ਵੀ ਆ ਗਏ ਨੇ ਉਹਨਾਂ ਦੇ ਵੀ ਕਰਮਾਂ 'ਚ ਹੈ। ਜਿਨ੍ਹਾਂ ਜਿਨ੍ਹਾਂ ਦੇ ਕਰਮਾਂ 'ਚ ਸਾਰੇ ਖਾਣਗੇ। ਉਹ ਅੱਗੇ ਗਏ ਸੀ ਇੱਕ ਵੀਡੀਓ ਦਾ ਸੀਨ ਸੀ ਥੋੜਾ ਜਿਹਾ ਉਹ ਬਣਾ ਕੇ ਗਏ ਆ ਹੁਣ ਦੂਸਰੀ ਵੀਡੀਓ ਬਣਨੀ ਆ ਤੇ ਉਹ ਬਣਾਉਣ ਆਏ ਨੇ।
ਨਹੀਂ ਨਹੀਂ
ਬਾਹਰ ਵੇਖੀਏ।
ਹਾਏ ਹਾਏ ਨੀ ਗੁਲਾਬੋ
ਹਾਂਜੀ ਜੀ ਲੱਗ ਗਿਆ ਸੀ ਮੁੰਡੇ ਬਿਨਾ?
ਮੈਂ ਕਿਹਾ ਮੁੰਡੇ ਦਾ ਜੀ ਲੱਗ ਗਿਆ ਸੀ
ਮੈਂ ਤੁਹਾਨੂੰ ਆਖੜੀ ਵੀ ਤੁਹਾਡਾ ਜੀ ਲੱਗ ਗਿਆ ਸੀ ਮੁੰਡੇ
ਮੇਰਾ
ਤੂੰ ਪਾਈ ਹੈ
ਬਿਨਾ।
ਜੀ ਸੁਣ ਲਓ ਵੀਰ ਜੀ ਆਂਦੇ ਚਲ ਆ ਗਈ ਉਹਦੀ ਮੰਮੀ ਉਹ ਮੇਰੇ ਵੱਲ ਆਇਆ ਹੀ ਨਹੀਂ ਉਹ ਸਿੱਧਾ ਭਾਬੀ ਵੱਲ
ਉਹ ਆਪਣੀ ਸੰਜੀਵ ਵੱਲ ਗਿਆ ਸਿੱਧਾ
ਉਹਨਾਂ ਹੀ ਪੁੱਛਣ ਡਿਆ ਸ਼ਾ- ਅਹ, ਅਹ, ਕੀ ਉਹਦਾ ਨਾਂ ਸਾਹਿਬ ਮੰਮਾ ਕੋ ਜਾਣਾ?
ਸਾਹਿਬ
ਨਾ।
ਉਹਨੂੰ ਕਹਾ ਫੁੱਫੂ ਕੋ
ਅਸੀਂ ਬਣਾਉਂਦੇ ਆ ਪਿੰਡ
ਆਹੀ
ਜਾਣਾ
ਭਾਬੀ ਜੀ
ਆਹੀ ਮੁੰਡੇ ਦੀ ਸੇਵਾ ਪਾਣੀ ਕਰਨ ਲੱਗੇ ਆ ਵਿਚਾਰੇ ਦੀ।
ਉਹਨੂੰ ਵੀਰ ਜੀ ਪੁੱਛਿਓ ਸਾਹਿਬ ਕੀ ਪੁੱਛਿਓ ਫੁੱਫੂ
ਹੋਰ ਨਹੀਂ ਪਤਾ ਜ਼ਿਆਦਾ
ਕੀ?
ਕਿੱਥੇ ਆ
ਸੈਂਡਵਿਚ ਬਣਾਉਣ ਡੀਆਂ ਦੀਦੀ।
ਫੁੱਫੂ ਕਿੱਥੇ ਆ
ਉਹਦੇ ਲਈ ਹਾਏ ਹਾਏ
ਮੈਂ ਵਿਚਾਰੇ ਨੂੰ ਭੁੱਖ ਲੱਗੀ ਹੋਣੀ ਆ ਤੇ ਚੱਲ।
ਕਿੱਦਾਂ ਭੱਜਾ ਹੀ ਗਿਆ ਸਾਡੇ ਵੱਲ ਨੂੰ।
ਉਹਦਾ ਭੱਜ ਤੇ ਆਪਣਾ ਰੱਜ।
ਸਹੀ ਗੱਲ ਆ।
ਮੈਨੂੰ ਪਤਾ ਲੱਗਾ ਤੁਸੀਂ ਕੁਛ
ਦੁੱਧ ਹੈਗਾ ਨਾ ਦੁੱਧ ਹੈਗਾ ਕਿ ਸੈਂਡਵਿਚ ਹੈਗੇ
ਨਾ ਉਹਨੂੰ ਐਰਕੀ ਰੀਝ
ਬਣਾ ਕੇ ਖਾਦਾ ਮੇਰੇ ਤੋਂ ਮਗਰੋਂ।
ਤੁਸੀਂ ਆਏ ਕਿਉਂ ਨਹੀਂ ਨਾਲ?
ਉਹਨੂੰ ਰੀਝ ਕਿਆ ਆ ਗਈ ਕਿ ਮੈਂ ਆਪਣੇ ਨਾਨਕੇ ਆਇਆ ਵਾ।
ਮੈਨੂੰ ਤੁਸੀਂ ਕਿਹੜਾ ਸੁਨਾ ਭੇਜਿਆ
ਤੇ ਲੈ ਆ ਬਣ ਗਏ ਕਿ ਨਹੀਂ?
ਬਣ ਗਿਆ ਮੈਂ ਵੇਖਣੀ ਵੀ ਸੈਂਡਵਿਚ ਜ਼ਿਆਦਾ ਤੇ ਆਹ ਸੌਸ ਥੋੜੀ ਆ। ਤੇ ਵੰਡ ਚੁੰਡ ਕੇ।
ਚਲੋ ਵੇਖ ਲੈਂਦੇ ਆ ਕਿੰਨੇ ਕਿੰਨੇ ਪੂਰੇ ਹੁੰਦੇ ਆ। ਆ ਜਾਓ ਭਾਜੀ।
ਅੱਗੇ ਢਿੱਡ ਭਰੇ ਨੇ ਭਰੇ ਭਰੇ ਨੇ ਭਰੇ
ਇੱਕੋ ਇੱਕ ਆ ਨਾ ਇੱਥੇ ਸਾਰਿਆਂ ਦਾ ਵੰਡ ਕੇ।
ਇੱਕ ਇੱਕ ਹੀ ਆ ਜ਼ਿਆਦਾ ਨਹੀਂ ਹੈ
ਆਜੋ ਆਜੋ ਵਿੱਕੀ ਆਜੋ ਫਿਰ ਆਜੋ ਆਜੋ ਓਏ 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 ਓਏ
ਮੈਂ ਕਹਣਾ ਉਹ ਆਂਦੇ ਤੇ
ਓਏ ਆ ਸਾਹਿਬ ਦਾ ਪੱਜ ਹੀ ਪੱਜ ਸਾਹਿਬ ਦਾ ਵਿਚਾਰੇ ਦਾ।
ਵਿਚਾਰੇ ਦਾ ਪੱਜ ਉਹਦਾ ਹੀ।
ਤੁਸੀਂ ਕਵਰ ਕਰਨ ਦੀ ਕੋਸ਼ਿਸ਼ ਨਾ ਕਰੋ ਚੰਗਾ।
ਹੈ
ਕਵਰ ਕਰਨ ਦੇ ਆਪਣੇ ਵੱਲ।
ਸਹੀ ਗੱਲ ਆ।
ਕੋਈ ਨਹੀਂ ਇਹ ਕਿੰਨਾ ਕੁ ਵਾ ਵੱਡਾ ਆਹੋ
ਚੌਲਾਂ ਤੇ ਮਜ਼ਾ ਤੁਹਾਡਾ
ਇੱਕ ਇੱਕ ਹੀ ਆ।
ਇਹ ਤੇ ਕਹਿਣਾ ਕਿੰਨਾ ਕੁ
ਪਿਆਜ਼ ਬਣਾ
ਕੱਚਾ ਪਿਆਜ਼ ਸੱਚ ਆ ਮਾੜੀ ਮਾੜੀ ਸੌਸ ਪਾ ਲਓ ਹੁਣ ਪੀਣ ਲੱਗੇ ਥੋੜੀ ਥੋੜੀ
ਮੇਰੇ ਖਾਣ ਵਾਲੀ ਤੇ ਲੱਗੀ ਨਾ
ਉਹਦਾ
ਆ ਵੇ ਲੋ ਜਿਹਦੇ ਲਈ ਬਣਾਏ
ਜਿਹਦੇ ਲਈ ਬਣਾਏ ਉਹ ਮੈਂ ਗੱਲ ਕਰਨਾ ਜੀਤਾ ਬਣਾਏ ਕਿਹਦੇ ਵਾਸਤੇ ਸੀ?
ਹਾਂਜੀ। ਓਏ ਓਏ ਵਿਚਾਰਾ।
ਆਈ ਨੂੰ ਮਿਰਚ ਵਾਲਾ ਦੇਣਾ ਜੇ
ਨਾ ਇੰਨੀ ਮਿਰਚ ਪਾਈ ਨਹੀਂ ਇਹਦੇ ਕਰਕੇ।
ਮਿਰਚਾਂ ਨਹੀਂ ਨਹੀਂ
ਆਹ ਹਰੇ ਹਰੇ ਕੀ ਵਿੱਚ
ਪਲੇਟ ਲਿਆ ਦੇ ਮੰਦਰ ਕੌਲੀ ਲਿਆ ਦੇ
ਸ਼ਿਮਲਾ ਮਿਰਚ ਪਲੇਟ ਲੈ ਕੇ
ਕੋਲੀ ਕੇ ਲਿਆ ਚੱਕੋ।
ਨਹੀਂ ਪਿਆਜ਼
ਨਹੀਂ ਕੱਚਾ ਪਿਆਜ਼ ਪਾਇਆ। ਮੈਨੂੰ ਨਹੀਂ ਨਾ ਪਤਾ ਵੀ ਇਹਨਾਂ ਨੇ ਵੀਡੀਓ ਬਣਾਉਣਾ ਹਨਾ।
ਆਹੋ ਸਾਨੂੰ ਤੇ ਤੁਹਾਡੇ ਵਾਸਤੇ ਤਾਂ ਬਣਾਏ ਨਹੀਂ ਸੀ।
ਵੀਡੀਓ ਬਣਾਉਂਦੇ ਅਸੀਂ ਰੋਜ਼ ਆਉਂਦੇ ਆ
ਆਹ ਤੁਹਾਡੇ ਉਂਝ ਕਿਸਮਤ ਵਿੱਚ ਹੀ ਤੇ ਤਾਂ ਕਰਕੇ।
ਹਰ ਵਾਰੀ ਸਾਡੇ ਕਿਸਮਤ ਚ ਸਾਹਿਬ ਜੀ ਚੱਲ
ਇਹ ਲੈ
ਇਹਨੂੰ ਮਿਲਿਆ ਕਿ ਨਹੀਂ ਉਹ ਇਹਨੂੰ ਨਹੀਂ ਜੇ ਮਿਲਿਆ ਪ੍ਰੀਤੀ ਦੇ ਵਾਸਤੇ ਲੈ ਕੇ ਆ
ਸਾਹਿਬ।
ਉਹ ਪ੍ਰਾਹੁਣੇ ਵਾਸਤੇ ਸਪੈਸ਼ਲ ਬਣਾਏ ਮੈਂ ਵਿਚਾਰਾ ਆਇਆ ਵਾ।
ਇੱਥੇ ਬਹਿ ਕੇ ਖਾ ਲਾ ਬਹਿ ਕੇ ਖਾ ਲਾ ਬਹਿ ਕੇ ਬਹਿ ਕੇ ਖਾ ਲਾ ਬਹਿ ਕੇ ਬਹਿ ਜਾ।
ਵੇਖ ਲਓ ਕਿੰਨੇ ਜਾਣੇ ਦੇ ਮੂੰਹ ਚ
ਬਹਿ ਜਾ।
ਬਹਿ ਜਾ।
ਆਹੋ ਇੱਕ ਨਹੀਂ ਬਣਾਏ ਆ ਲਓ
ਚੱਲ ਬਹਿ ਜਾ। ਵੇਖਣ ਡਿਆ ਸ਼ੈਰੀ ਵੱਲ।
ਚਲੋ ਜੀ ਪ੍ਰਾਹੁਣੇ ਦੀ ਆਓ ਭਗਤ ਹੋ ਗਈ
ਖਾਓ ਖਾਓ ਪ੍ਰਾਹੁਣੇ ਵਿਚਾਰੇ ਨੂੰ ਭੁੰਜੇ ਬਾਲ ਗਏ।
ਪ੍ਰਾਹੁਣੇ ਦੀ ਆਓ ਭਗਤ ਹੋ ਗਈ ਆ ਮੰਜੇ ਤੇ ਬਹਿ ਰਹੇ ਆ।
ਲੈ ਲੈ।